ਪ੍ਰਧਾਨ ਸਾਹਿਬ, ਸਰਪੰਚ ਸਾਹਿਬ ਬਬਨਦੀਪ ਖਰੌੜ ਜੀ ਫ- ਪਿੰਡ ਫੱਗਣ ਮਾਜਰੇ ਤੋਂ, ਸੋਨੂ ਬਾਈ, ਬਲਕਾਰ ਸਰਪੰਚ ਸਾਹਿਬ, ਬਾਈ ਅਮਰਜੀਤ ਜੀ, ਜਿੰਨੇ ਵੀ ਸਾਡੇ ਮੋਹਤਬਰ ਬਾਈ ਬੈਠੇ ਨੇ, ਕਿਸੇ ਦਾ ਨਾਮ ਰਹਿ ਗਿਆ ਹੋਵੇ ਮਾਫੀ ਚਾਹੁੰਦੇ ਆ। ਪਰ ਅੱਜ ਦਾ ਜਿਹੜਾ ਟੌਪਿਕ ਆ, ਇਹ ਕੋਈ ਰਾਜਨੀਤਿਕ ਨਹੀਂ ਹੈਗਾ ਵੀ ਕੋਈ ਪੋਲੀਟੀਕਲ ਆਪਾਂ ਸਪੀਚ ਦੇਣ ਆਏ ਆ ਜਾਂ ਗੱਲਬਾਤ ਕਰਨ ਆਏ ਆ। ਅੱਜ ਦਾ ਜਿਹੜਾ ਵਿਸ਼ਾ ਇਹ ਨਸ਼ੇ ਵਿਰੁੱਧ ਹੈ ਜੀ। ਆਮ ਤੌਰ ਤੇ ਪਿੰਡਾਂ 'ਚ ਬੰਦੇ ਜ਼ਿਆਦੇ ਆਉਂਦੇ ਨੇ, ਬੀਬੀਆਂ ਘੱਟ ਆਉਂਦੀਆਂ ਨੇ, ਪਰ ਦੁਖੀ ਜ਼ਿਆਦਾਤਰ ਨਸ਼ੇ ਤੋਂ ਬੀਬੀਆਂ ਜ਼ਿਆਦੇ ਨੇ, ਕਿਉਂਕਿ ਘਰ ਵਾਲਾ ਦਾਰੂ ਪੀਂਦਾ ਹੁੰਦਾ, ਜਵਾਕ ਚਿੱਟਾ ਲਾਉਂਦਾ ਹੁੰਦਾ, ਪਰੇਸ਼ਾਨੀ ਬੀਬੀਆਂ ਨੂੰ ਜ਼ਿਆਦੇ ਹੈ ਇਹ ਚੀਜ਼ ਦੀ। ਇਸ ਲਈ ਵਧੀਆ ਲੱਗਿਆ ਵੀ ਤੁਸੀਂ ਪਹੁੰਚੇ ਜ਼ਰੂਰ ਇਹ ਮੀਟਿੰਗ ਵਿੱਚ, ਕਿਉਂਕਿ ਕਮੇਟੀ ਬਣਾਉਣੀ ਹੈ ਜੀ ਇੱਕ ਨਸ਼ਿਆਂ ਵਿਰੁੱਧ, B D C committee ਕਹਿੰਦੇ ਆ। ਜਿਵੇਂ ਹਰ ਪਿੰਡ ਦੀ ਇੱਕ ਕਮੇਟੀ ਹੋਊਗੀ, ਚਾਹੇ ਉਹ ਦਸ ਨੰਬਰ ਦਸ ਮੈਂਬਰੀ ਹੋਵੇ, ਗਿਆਰਾਂ ਮੈਂਬਰੀ ਹੋਵੇ ਜਾਂ ਸੌ ਮੈਂਬਰੀ ਹੋਵੇ। ਜਿੰਨੇ ਲੋਕ ਵੱਧ ਸ਼- ਇਹਦੇ ਵਿੱਚ ਸ਼ਾਮਲ ਹੋਣਗੇ, ਓਨਾ ਰਿਜ਼ਲਟ ਵਧੀਆ ਆਊਗਾ, ਆਪਾਂ ਨੂੰ ਜਿਹੜਾ ਨਸ਼ਾ ਬੰਦ ਕਰਨ 'ਚ ਉਨੀ ਸੌਖੀ ਹੋਊਗਾ ਕੰਮ, ਓਨਾ ਸੌਖਾ ਹੋਊਗਾ ਕੰਮ। ਕਿਉਂਕਿ ਪੁਲਿਸ ਵੀ ਕਰ ਰਹੀ ਆ ਆਪਣੇ ਵੱਲੋਂ ਕਾਰਵਾਈ, ਸਰਕਾਰ ਵੀ ਜ਼ੋਰ ਲਾ ਰਹੀ ਆ, ਪਰ ਫਿਰ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ। ਕਮੀ ਕਿੱਥੇ ਆ? ਜਿੱਥੇ ਲੋਕ ਨਹੀਂ ਸਾਥ ਦਿੰਦੇ। ਕਿਉਂਕਿ ਅਸੀਂ ਗਲੀ ਗਲੀ ਵੀ ਘੁੰਮੇ ਆ ਬਹੁਤ ਪਿੰਡਾਂ 'ਚ, ਤੁਹਾਡੇ ਪਿੰਡ ਵੀ ਆਉਣਾ ਸੀ, ਚਲੋ ਆਵਾਂਗੇ ਦੁਬਾਰੇ, ਫੇਰ ਗਲੀ ਗਲੀ ਵੀ ਘੁੰਮਾਂਗੇ। ਅਸੀਂ ਦੇਖਦੇ ਹਾਂ ਉੱਥੇ ਕਿਸੇ ਦੇ ਘਰੇ ਜਾਂਦੇ ਹਾਂ, ਬੀਬੀਆਂ ਕੋਲ ਕੋਲ ਜ਼ਿਆਦਾਤਰ ਬੀਬੀਆਂ ਹੀ ਮਿਲਦੀਆਂ ਨੇ ਘਰਾਂ ਵਿੱਚ ਦੁਪਹਿਰ ਦੇ ਟਾਈਮ ਜਾਂ ਜਿਸ ਟਾਈਮ ਹੁੰਦੇ ਆ। ਉੱਥੇ ਇੱਕ ਗੱਲ ਕਹੀ ਜਾਂਦੀ ਆ ਸਾਨੂੰ ਵੀ ਵੀ ਸਰਕਾਰ ਕਰੇ, ਸਰਪੰਚ ਕਰੇ, ਹਨਾ, ਵੀ ਅਸੀਂ ਕਿਉਂ, ਅਸੀਂ ਕਿਸੇ ਦਾ ਨਾਮ ਲੈ ਕੇ ਬੁਰਾ ਕਿਉਂ ਬੁਰੇ ਕਿਉਂ ਪਈਏ? ਜਦੋਂ ਕਿਸੇ ਦਾ ਜਵਾਕ ਮਰਦਾ, ਫੇਰ ਆਪਾਂ ਸਰਕਾਰ ਨੂੰ ਵੀ ਗਾਲਾਂ ਕੱਢਦੇ ਹਾਂ, ਸਰਪੰਚ ਨੂੰ ਵੀ ਕੱਢਦੇ ਹਾਂ, ਜਾਂ ਸਾਰਿਆਂ ਨੂੰ ਆਪਾਂ ਗਾਲਾਂ ਹੀ ਕੱਢਦੇ ਹਾਂ ਨਾ। ਪਰ ਉਦੋਂ ਆਪਾਂ ਸਾਥ ਨਹੀਂ ਦਿੰਦੇ ਜਦੋਂ ਕੋਈ ਗਲੀਆਂ 'ਚ ਤੁਰਿਆ ਹੋਇਆ ਹੁੰਦਾ ਇਹ ਟੌਪਿਕ ਦੇ, ਇਹ ਵਿਸ਼ੇ ਦੇ ਉੱਪਰ ਵੀ ਅਸੀਂ ਨਸ਼ਾ ਬੰਦ ਕਰਨਾ। ਸਾਡੀ ਕੋਸ਼ਿਸ਼ ਇਹ ਆ, ਸਾਡੀ ਟੀਮ ਦਿਨ ਰਾਤ ਲੱਗੀ ਹੋਈ ਹੈ ਜੀ। ਵੈਸੇ ਅਸੀਂ ਚਲੋ ਆਮ ਆਦਮੀ ਪਾਰਟੀ ਵੱਲੋਂ ਆ, ਮੋਤ ਬਲਾਕ ਪ੍ਰਧਾਨ ਆ ਜਾਂ ਅਹੁਦੇਦਾਰ ਆ, ਅਸੀਂ ਲੱਗੇ ਹੋਏ ਆ, ਪਰ ਇਹ ਇਕੱਲੀ ਸਰਕਾਰ ਦਾ ਕੰਮ ਨਹੀਂ। ਬੇਸ਼ੱਕ ਤੁਸੀਂ ਅਕਾਲੀ ਹੋ, ਕਾਂਗਰਸੀ ਹੋ ਜਾਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ, ਅਸੀਂ ਤੁਹਾਡਾ ਉਹ ਵੇਰਵਾ ਨਹੀਂ ਲੈਣਾ। ਪਰ ਜੇ ਤੁਸੀਂ ਇਸ ਇਸ ਚੀਜ਼ ਵੀ ਖਿਲਾਫ, ਨਸ਼ੇ ਖਿਲਾਫ ਕ- ਕੰਮ ਕਰਨਾ ਚਾਹੁੰਦੇ ਹੋ, ਸਾਡਾ ਸਾਥ ਦਿਓ। ਨਸ਼ਾ ਅਸੀਂ ਤੁਹਾਨੂੰ ਬੰਦ ਕਰਕੇ ਦਿਖਾਵਾਂਗੇ, ਗਰੰਟੀ ਹੈ ਜੀ। ਜੇ ਕੋਈ ਪਿੰਡ ਵਿੱਚ ਵੇਚਦਾ, ਸਾਨੂੰ ਚੁੱਪ ਚਪੀਤੇ ਸਾਨੂੰ ਉਹਦਾ ਨਾਮ ਦੱਸ ਦਿਓ ਵੀ ਆਹ ਬੰਦਾ ਵੇਚਦਾ, ਤੁਹਾਨੂੰ ਅੱਗੇ ਆਉਣ ਦੀ ਵੀ ਲੋੜ ਨਹੀਂ, ਅੱਗੇ ਅਸੀਂ ਆਵਾਂਗੇ। ਪਰ ਇਹ ਆ ਵੀ ਜਿੱਥੇ ਸਾਨੂੰ ਤੁਹਾਡੇ ਸਾਥ ਦੀ ਲੋੜ ਪਊਗੀ, ਜਿੱਥੇ ਸਾਨੂੰ ਲੱਗੂਗਾ ਵੀ ਭਾਈ ਹੁਣ ਸਾਨੂੰ ਲੋਕਾਂ ਦੇ ਸਾਥ ਦੀ ਲੋੜ ਆ, ਉੱਥੇ ਤੁਹਾਡੇ ਸਾਥ ਦੀ ਲੋੜ ਪਊ। ਕਿਉਂਕਿ ਆਮ ਤੌਰ ਤੇ ਕੀ ਹੁੰਦਾ, ਸਰਪੰਚ ਇਕੱਲਾ ਵਿਚਾਰਾ ਫਸ ਜਾਂਦਾ। ਜੇ ਕਿਤੇ ਸਰਪੰਚ ਮੂਹਰੇ ਹੁੰਦਾ ਨਾ, ਇਕੱਲਾ ਫਸ ਜਾਂਦਾ। ਫਿਰ ਦੂਈ ਇੱਕ ਪਾਰਟੀਬਾਜ਼ੀ ਹੁੰਦੀ ਆ ਪਿੰਡਾਂ 'ਚ, ਉੱਥੇ ਆਪਾਂ ਕਹਿੰਦੇ ਆ ਵੀ ਸਰਪੰਚ ਫਸ ਗਿਆ, ਤਾੜੀ ਮਾਰ ਕੇ ਹੱਸਦੇ ਆਪਾਂ। ਆਪਾਂ ਇਹ ਚੀਜ਼ਾਂ ਹਰਕਤਾਂ ਛੱਡੀਏ। ਆਪਾਂ ਰਾਜਨੀਤਿਕ ਤੌਰ ਤੇ ਵੋਟਾਂ ਦੀ ਜਿੱਤ ਲ- ਜਿੱਤ ਜਾਂ ਜਿਹੜੀ ਚੀਜ਼ਾਂ ਨੇ, ਉਧਰ ਆਪਾਂ ਜਿੰਨਾ ਮਰਜ਼ੀ ਇੱਕ ਦੂਜੇ ਨਾਲ ਬੁਰਾ ਵੈਰ ਵਿਰੋਧ ਕਰੀ ਜਾਈਏ, ਪਰ ਜਿਹੜੇ ਟੌਪਿਕ ਤੇ ਆਪਣੇ ਪੰਜਾਬ ਡੁੱਬਦਾ ਹੋਵੇ, ਆਪਣੇ ਲੋਕਾਂ ਦਾ ਨੁਕਸਾਨ ਹੁੰਦਾ ਹੋਵੇ, ਹਰ ਘਰ ਦਾ ਨੁਕਸਾਨ ਹੁੰਦਾ ਹੋਵੇ, ਉੱਥੇ ਆਪਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ ਰਾ- ਆਪਣੀਆਂ ਜਿੱਦਾਂ ਬਹਿਸਾਂ ਛੱਡ ਕੇ। ਇਸ ਲਈ ਇਸ ਟੌਪਿਕ ਤੇ ਆਪਾਂ ਸਾਰੇ ਸਹਿਮਤ ਹਾਂ ਜੀ, ਇਕੱਠੇ ਹੋ ਕੇ ਸਹਿਮਤ ਹਾਂ, ਕਿਉਂਕਿ ਨਸ਼ਾ ਜੇ ਬੰਦ ਹੋ ਜਾਊਗਾ, ਆਪਣੇ ਹੀ ਬੱਚੇ ਬਚਣਗੇ, ਆਪਣਾ ਹੀ ਭਵਿੱਖ ਬਚੂਗਾ। ਕਿਉਂਕਿ ਜਿਹੜੇ ਲੱਗ ਗਏ ਨਸ਼ੇ ਤੇ, ਚਿੱਟਾ ਲਾਉਂਦੇ ਨੇ ਜਾਂ ਕੋਈ ਵੀ ਨਸ਼ਾ ਕਰਦੇ ਨੇ, ਉਹਨਾਂ ਨੂੰ ਹਟਾਉਣਾ ਬਹੁਤ ਔਖਾ, ਸੌਖਾ ਕੰਮ ਨਹੀਂ ਹੈਗਾ। ਉਹਦੇ ਲਈ ਵੀ ਜੱਦੋ-ਜਹਿਦ ਚੱਲ ਰਹੀ ਆ। ਪਰ ਜਿਹੜੇ ਐਡੇ ਐਡੇ ਜਵਾਕ ਨੇ, ਛੋਟੇ ਨੇ, ਉਹ ਕਿਸੇ ਨਸ਼ੇ ਵੱਲ ਜਾਣ ਹੀ ਨਾ। ਆਪਣੀ ਲੜਾਈ ਇਹ ਵੀ ਆ ਵੀ ਕੋਈ ਜਵਾਕ ਕੋਈ ਨਸ਼ਾ ਕਰੇ ਹੀ ਨਾ। ਇਸ ਲਈ ਇਹਦੇ ਵਿੱਚ ਸਾਨੂੰ ਵੱਧ ਤੋਂ ਵੱਧ ਤੁਹਾਡਾ ਸਾਥ ਚਾਹੀਦਾ। ਜਿਹੜੇ ਜਿਹੜੇ ਵੀ ਨਾਮ ਲਿਖਵਾਉਂਦਾ ਲਿਖਵਾਉਣਾ ਚਾਹੁੰਦੇ ਨੇ ਨਸ਼ੇ ਦੇ ਖਿਲਾਫ, ਵੀ ਅਸੀਂ ਕਮੇਟੀ 'ਚ ਸ਼ਾਮਲ ਹੋਣਾ ਚਾਹੁੰਦੇ ਹਾਂ, ਅਸੀਂ ਤੁਹਾਡਾ ਸਾਥ ਦੇਵਾਂਗੇ, ਉਹ ਜ਼ਰੂਰ ਨਾਮ ਲਿਖਾਇਓ। ਬਾਕੀ ਜਿਹੜੇ ਵੈਸੇ ਸਾਥ ਦੇਣਾ ਚਾਹੁੰਦੇ ਨੇ, ਉਹ ਉਹਨਾਂ ਦੀ ਵੀ ਇੱਛਾ, ਸਾਥ ਜ਼ਰੂਰ ਦਿਓ ਇਸ ਚੀਜ਼ ਵਿੱਚ। ਕਿਉਂਕਿ ਕਈ ਵਾਰੀ ਕੀ ਹੁੰਦਾ, ਸਰਪੰਚ ਜਿਵੇਂ ਲਾ ਲਓ, ਸਰਪੰਚ ਜਾਂ ਅਸੀਂ ਇਕੱਲੇ ਆ, ਅਸੀਂ ਆਵਾਜ਼ ਚੱਕ ਰਹੇ ਹਾਂ, ਕੋਈ ਬਦਮਾਸ਼ ਹੁੰਦਾ ਨਸ਼ਾ ਵੇਚਣ ਵਾਲਾ, ਪੰਜਾਹ ਬੰਦੇ ਇਕੱਠੇ ਹੋ ਕੇ ਆ ਜਾਣ, ਪਰ ਸਾਡੇ ਨਾਲ ਬੰਦੇ ਹਜ਼ਾਰਾਂ ਹੁੰਦੇ ਨੇ, ਪਰ ਨਿਕਲ ਕੇ ਸਾਹਮਣੇ ਨਹੀਂ ਆਉਂਦੇ। ਜੇ ਇੱਕ ਸਾਈਡ ਤੇ ਪੰਜ ਸੌ ਖੜਿਆ ਹੋਵੇ, ਦੂਜੀ ਸਾਈਡ ਪੰਜਾਹ ਹੋਵੇ, ਕੋਈ ਨਹੀਂ ਲੜਦਾ, ਭੱਜਣਗੇ ਸਮਾਂ ਦੇ। ਇਸ ਲਈ ਆਪਾਂ ਨੇ ਲੜਨਾ ਨਹੀਂ, ਭਜਾਉਣੇ ਨੇ ਉਹ ਵੀ ਨਾ ਸਾਡੇ ਪਿੰਡ ਵਿੱਚ ਵਿਕਣ ਦੇਣਾ, ਨਾ ਸਾਡੇ ਇਲਾਕੇ 'ਚ, ਨਾ ਸਾਡੇ ਹਲਕੇ 'ਚ, ਨਾ ਪੰਜਾਬ 'ਚ। ਸਹਿਮਤ ਹੈ ਜੀ?
ਸਹਿਮਤ ਹੈ ਬਾਈ, ਸਹਿਮਤ ਹੈ ਇਹ ਕੰਮ।
ਬਾ ਇੰਨਾ ਕੁ ਸਾਥ ਚਾਹੀਦਾ। ਹੁਣ ਤੁਸੀਂ ਗੱਡ ਕੇ ਸਾਥ ਦੇਣਾ। ਕੋਈ ਵੀ ਇਨਫੋਰਮੇਸ਼ਨ ਹੋਊਗੀ, ਆ ਸਾਡੀ ਟੀਮ ਬੈਠੀ ਆ ਤੁਹਾਡੇ ਪਿੰਡ 'ਚੋਂ, ਜਿਹੜੇ ਸਾਡੇ ਮੋਹਤਬਰ ਨੇ, ਸਰਪੰਚ ਹੋ ਗਿਆ ਬਾਈ ਅਮਰਜੀਤ, ਸੋਨੂ ਬਾਈ, ਜਾਂ ਜਿੰਨੇ ਵੀ ਸਾਡੇ ਵੀਰ ਬੈਠੇ ਨੇ, ਇਹਨਾਂ ਨੂੰ ਤੁਸੀਂ ਦੱਸਣਾ ਵੀ ਆਹ ਬੰਦਾ ਨਸ਼ਾ ਵੇਚਦਾ ਜਾਂ ਸਾਡੇ ਜਵਾਕ ਨੂੰ ਦੇਣ ਆਉਂਦਾ ਜਾਂ ਸਾਡਾ ਜਵਾਕ ਕਰਦਾ। ਜਿਹੜੇ ਕਰਦੇ ਨੇ ਉਹਨਾਂ ਦੀ ਲਿਸਟ ਅਲੱਗ ਬਣਾ ਲਓ, ਜਿਹੜੇ ਵੇਚਦੇ ਨੇ ਉਹਨਾਂ ਦੀ ਲਿਸਟ ਅਲੱਗ ਬਣਾ ਲਓ। ਕਰਨ ਵਾਲਿਆਂ ਨੂੰ ਆਪਾਂ ਹਟਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਸਾਥ ਨਾਲ, ਵੇਚਣ ਵਾਲੇ ਨੂੰ ਆਪਾਂ ਚੁਕਾ ਦਾਂਗੇ, ਇਹ ਗਰੰਟੀ ਆ। ਅਗਲੇ ਦਿਨ ਜਿ- ਜਿੱਦਣ ਤੋਂ ਉਹਨੇ ਨਾਮ ਦਿੱਤਾ, ਅਗਲੇ ਦਿਨ ਤੋਂ ਬੰਦਾ ਨਸ਼ਾ ਵੇਚਦਾ ਨਹੀਂ ਮਿਲੂ, ਇਹ ਸਾਡੀ ਗਰੰਟੀ ਹੈ ਜੀ। ਇੰਨਾ ਕੁ ਆਪਾਂ ਤੁਹਾਨੂੰ ਕਹਿਣਾ ਚਾਹੁੰਦੇ ਆ। ਬਾਕੀ ਇਸ ਚੀਜ਼ ਨੂੰ ਢਿੱਲ ਚ ਨਾ ਲਿਓ। ਬਾਅਦ ਵਿੱਚ ਦੋ ਹਜ਼ਾਰ ਸਤਾਈ ਵਿੱਚ ਮਿਹਣਾ ਨਹੀਂ ਆਪਾਂ ਸਰਕਾਰ ਨੂੰ ਮਾਰ ਸਕਦੇ ਵੀ ਸਰਕਾਰ ਨੇ ਨਸ਼ੇ ਖਿਲਾਫ ਕੁਝ ਨਹੀਂ ਕਰਿਆ। ਸਰਕਾਰ ਕਰ ਰਹੀ ਆ, ਜੇ ਲੋਕ ਸਾਥ ਦੇ ਦੇਣਗੇ ਬਿਲਕੁਲ ਬੰਦ ਹੋ ਜਾਊਗਾ। ਹੁਣ ਮੈਂ ਬੇਨਤੀ ਕਰੂੰਗਾ, ਜਿਹੜੇ ਜਿਹੜੇ ਵੀ ਨਾਮ ਲਿਖਾਉਣਾ ਚਾਹੁੰਦੇ ਨੇ, ਜ਼ਰੂਰ ਨਾਮ ਲਿਖਾਇਓ ਜੀ। ਧੰਨਵਾਦ।